ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੈ ਕਿ 1-2 ਤਰੀਕ ਨੂੰ, 1-2 ਜੂਨ ਨੂੰ 2025 ਨੂੰ ਇੱਕ ਵੀਡੀਓ ਪਾਈ ਸੀਗੀ ਅਸੀਂ ਇਸ ਭੈਣ ਦੀ। ਉਹਨਾਂ ਦੇ ਘਰ ਹੀ ਫਿਰ ਖੜੇ ਹੋਏ ਆ ਵੀ ਇਹਨਾਂ ਦੇ ਘਰ ਦੇ ਹਾਲਾਤ ਦਿਖਾਏ ਗਏ ਸੀਗੇ ਤੇ ਉਸ ਵੀਡੀਓ ਜਿਹੜੇ ਆਪਣੇ ਫਿਲਹਾਲ ਕੋਈ ਸੇਵਾ ਭਾਵੇਂ ਨਹੀਂ ਸੀ ਆਈ, ਪਰ ਅਸੀਂ ਪਰਸਨਲ ਵੀਰਾਂ ਨੂੰ ਕਿਹਾ ਸੀਗਾ ਤੇ ਉਹ ਸੇਵਾ ਸਾਨੂੰ ਓੜ ਮੋੜ ਟਾਂਡਾ ਹੁਸ਼ਿਆਰਪੁਰ ਤੋਂ 25,000 ਰੁਪਈਆ ਤੇ 5000 ਰੁਪਈਆ ਜਿਹੜਾ ਹੈ, ਵੀਰ ਜਸਵੀਰ ਸਿੰਘ ਤੋਂ ਜੀ, ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਤੇ ਪਟਿਆਲਾ ਸਰਕਲ ਵੱਲੋਂ, ਉਹਨਾਂ ਵੱਲੋਂ ਭੇਜੀ ਗਈ ਹੈ ਤੇ 30,000 ਰੁਪਈਆ ਅਸੀਂ ਹੁਣ ਭੈਣ ਜੀ ਹੋਰਾਂ ਨੂੰ ਦੇ ਕੇ ਜਾ ਰਹੇ ਹਾਂ। ਤੇ ਆਪ ਜੀ ਨੂੰ ਬੇਨਤੀ ਕਰਦੇ ਹਾਂ ਜੀ, ਹੁਣ ਇਹ ਇੱਟਾਂ ਇਹਨਾਂ ਦੀਆਂ ਆ ਜਾਣਗੀਆਂ, ਰੇਤਾ ਪਿਆ ਹੋਇਆ, ਸੀਮਟ ਆ ਜਾਏਗਾ ਤੇ ਇਹਨਾਂ ਦਾ ਜਿਹੜਾ ਛੱਤ ਦੇ ਉੱਪਰ ਕੰਮ ਸ਼ੁਰੂ ਹੋ ਜਾਏਗਾ। ਤੇ ਉਸ ਤੋਂ ਬਾਅਦ ਥੋੜੀ ਜਿਹੀ ਮਾਇਆ ਦੀ ਹੋਰ ਲੋੜ ਹੈ ਤੇ ਤੁਹਾਨੂੰ ਲੈਂਟਰ ਤੱਕ, ਠੀਕ ਹੈ ਜੀ। ਇਹ ਤੁਸੀਂ ਜਿੰਨੀ ਸੇਵਾ ਕਰ ਸਕਦੇ ਹੋ, ਉਹ ਆਹ ਨੰਬਰ ਹੈਗਾ ਜੀ 73475 14674, 73475 14674। ਤੁਸੀਂ ਮੇਰੇ ਨਾਲ ਵੀ ਸੰਪਰਕ ਕਰਕੇ ਗੂਗਲ ਪੇ ਨੰਬਰ ਲੈ ਸਕਦੇ ਹੋ, ਸਕੈਨਰ ਲੈ ਸਕਦੇ ਹੋ। ਜਿਹੜੀ ਕੋਈ ਸੇਵਾ ਭੇਜਣੀ ਹੈ ਤੇ ਤੁਸੀਂ ਇਹ ਵੀਰ ਜੀ, ਭੈਣ ਜੀ ਉਹਨਾਂ ਦੇ ਅਕਾਊਂਟ 'ਚ ਤੁਸੀਂ ਭੇਜ ਸਕਦੇ ਹੋ, ਕਿਉਂਕਿ ਹੁਣ ਕੁਝ ਸੇਵਾ ਨਾਲ ਆਪਾਂ ਕੰਮ ਸ਼ੁਰੂ ਕਰ ਦੇਣਾ। ਤੇ ਅੱਗੇ ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਇਹ ਭੈਣ ਜੀ ਉਹਨਾਂ ਦੀ ਜ਼ਰੂਰ ਮਦਦ ਕਰੋ। ਇਹਨਾਂ ਦੇ ਸਿਰ ਤੇ ਪਤੀ ਨਹੀਂ ਹੈਗੇ, ਬੱਚੇ ਨੇ ਤੇ ਕੋਈ ਜ਼ਿਆਦਾ ਹੈਲਪ ਦੀ ਲੋੜ ਨਹੀਂ ਹੈਗੀ। ਜੇ ਕਿਸੇ ਨੇ ਦੁਕਾਨ ਤੇ ਸੇਵਾ ਭੇਜਣੀ ਹੈ ਸਰੀਏ ਦੀ, ਸੀਮਟ ਦੀ, ਰੇਤੇ ਦੀ, ਤੁਸੀਂ ਉੱਥੇ ਭੇਜ ਸਕਦੇ ਹੋ, ਠੀਕ ਹੈ। ਸਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਤੇ ਅਸੀਂ ਹਮੇਸ਼ਾ ਹੀ ਕਹਿੰਦੇ ਆ ਵੀ ਤੁਸੀਂ ਸਿੱਧੀ ਡਾਇਰੈਕਟ ਸੇਵਾ ਕਰ ਸਕਦੇ ਹੋ। ਤੇ ਜਿਹੜੀ ਤੁਸੀਂ ਸੇਵਾ ਭੇਜਣੀ ਆ, ਉਹ ਤੁਸੀਂ ਇਹਨਾਂ ਨੂੰ ਭੇਜ ਸਕਦੇ ਹੋ। ਜੇ ਦੁਕਾਨ ਤੋਂ ਤੁਸੀਂ ਸਮਾਨ ਚੁਕਾਉਣਾ ਹੈ ਤੇ ਦੁਕਾਨ ਤੋਂ ਸਮਾਨ ਵੀ ਚੁਕਾ ਸਕਦੇ ਹੋ। ਸਾਨੂੰ ਇਹਦੇ 'ਚ ਵੀ ਕੋਈ ਮੁਸ਼ਕਲ ਨਹੀਂ ਹੈਗੀ, ਕਿਉਂਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਾਫੀ ਦਿਨਾਂ ਤੋਂ ਬਾਰਿਸ਼ ਮੀਂਹ ਦਾ ਜਿਹੜਾ ਮਾਹੌਲ, ਜਿਹੜਾ ਉਹ ਸਮਾਂ ਚੱਲਦਾ ਹੈ ਕਿ ਭੈਣ ਜੀ ਉਹਨਾਂ ਦਾ ਹੌਲੀ ਹੌਲੀ ਕਰਕੇ ਚਲੋ ਲੈਂਟਰ ਪੈ ਜੇ, ਕੋਈ ਜ਼ਿਆਦਾ ਵੱਡਾ ਪ੍ਰੋਜੈਕਟ ਨਹੀਂ। ਅਸੀਂ ਤੁਹਾਨੂੰ ਪਿਛਲੀ ਵੀਡੀਓ ਦਿਖਾਇਆ ਸੀਗਾ, 4 ਕੁ ਫੁੱਟ ਏਰੀਏ ਦਾ ਪ੍ਰੋਜੈਕਟ ਹੈਗਾ ਤੇ ਕੋਈ ਵੱਡੀ ਗੱਲ ਨਹੀਂ। ਤੇ ਆਹ ਇੱਥੇ ਰਹਿ ਰਿਹਾ ਜੀ ਪਰਿਵਾਰ। ਛੋੜ ਬਣਾ ਲਓ, ਕੱਟ ਕੇ ਦੁਬਾਰਾ। ਇਹ ਇੱਥੇ ਪਰਿਵਾਰ ਰਹਿ ਰਿਹਾ ਜੀ ਤੇ ਆਹ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ। ਤੇ ਬਾਥਰੂਮ ਦੇ ਵਿੱਚ ਇਹਨਾਂ ਨੇ ਸਮਾਨ ਰੱਖਿਆ ਆਪਣੇ ਘਰ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੈ ਕਿ ਕੁਝ ਸਮਾਂ ਪਹਿਲਾਂ ਇੱਕ ਭੈਣ ਜੀ ਉਹਨਾਂ ਦੀ ਵੀਡੀਓ ਪਾਈ ਗਈ ਸੀ ਤੇ ਜਿਨ੍ਹਾਂ ਦੇ ਪਤੀ ਦੀ ਕਾਫੀ ਲੰਮੇ ਸਮੇਂ ਤੋਂ 10-12 ਸਾਲ ਮੌਤ ਹੋ ਚੁੱਕੀ ਹੈ ਤੇ ਉਹ ਆਪ ਸਕੂਲ ਦੇ ਵਿੱਚ ਪੜ੍ਹਾਉਂਦੇ ਨੇ ਤੇ ਉਹਨਾਂ ਦੇ ਜਿਹੜਾ ਘਰ ਲਈ ਉਹਨਾਂ ਨੂੰ ਲੋੜ ਸੀਗੀ ਤੇ ਲੈਂਟਰ ਪੈਣਾ ਸੀ, ਨਵਾਂ ਘਰ ਬਣਨਾ ਸੀ, ਪੁਰਾਣਾ ਜਿਹੜਾ ਉਹ ਖਰਾਬ ਹੋ ਚੁੱਕਾ ਸੀ। ਉਸ ਲਈ ਅੱਜ ਲੈਂਟਰ ਪੈ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ ਉਹ ਪਿੱਛੇ ਮਸ਼ੀਨ ਖੜੀ ਲੈਂਟਰ ਵਾਲੀ। ਤੇ ਬੇਨਤੀ ਕਰਨੀ ਚਾਹਾਂਗੇ ਵੀ ਇਹ ਅੱਜ ਲੈਂਟਰ ਪੈ ਜਾਣਾ, ਤਿਆਰੀ ਹੋ ਚੁੱਕੀ ਹੈ। ਵੀ ਜੇ ਕਿਸੇ ਵੀਰ ਭੈਣ ਨੇ ਅੱਗੇ ਤੋਂ ਕੋਈ ਹੈਲਪ ਕਰਨੀ ਹੋਏ ਤੇ ਸਿੱਧਾ ਡਾਇਰੈਕਟ ਇਹਨਾਂ ਦੀ ਹੈਲਪ ਕਰ ਸਕਦੇ ਹੋ। ਅਸੀਂ ਇਹਨਾਂ ਦਾ ਅਕਾਊਂਟ ਨੰਬਰ ਤੁਹਾਨੂੰ ਭੇਜ ਦਾਂਗੇ। ਤੇ ਸਾਡਾ ਸੁਭਾਅ ਹੈ ਕਿ ਅਸੀਂ ਪਹਿਲ ਦੇ ਆਧਾਰ ਤੇ ਇਹ ਮੌਕਾ ਦਿੰਦੇ ਹਾਂ ਕਿ ਜਿਨ੍ਹਾਂ ਵੀਰਾਂ ਭੈਣਾਂ ਨੇ ਮਦਦ ਕਰਨੀ ਉਹ ਡਾਇਰੈਕਟ ਕਰ ਸਕਦਾ। ਤੇ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜੀ ਭੈਣ ਜੀ ਉਹਨਾਂ ਦੀ ਵੀਡੀਓ ਪਾਈ ਸੀ ਘਰ ਦੇ ਬਾਰੇ, ਘਰ ਦੀ ਲੋੜ ਸੀ ਉਹਨਾਂ ਨੂੰ, ਤੇ ਅੱਜ ਲੈਂਟਰ ਆ ਦੇਖ ਸਕਦੇ ਹੋ, ਅੱਜ ਪੈਣਾ ਹੈ। ਤੇ ਉਹ ਤੋਂ ਤੰਬੂ ਲਾ ਕੇ ਜਿਹੜਾ ਉਹ ਰਹਿ ਰਹੇ ਸੀਗੇ ਤੇ ਇਹ ਲੈਂਟਰ ਦੀ ਤਿਆਰੀ ਚੱਲ ਰਹੀ ਹੈ। ਵੀਰ ਉਹ ਕੰਮ ਕਰ ਰਹੇ ਨੇ। ਚਲੋ ਕਰ ਲਓ ਬੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।